ਦੀ ਖੇਡ ਬਣੀ ਜੀ। hazursahib ਪਾਤਸ਼ਾਹ ਜੀ ਨਾ ਬਾਬਾ ਜੀ ਕੋਲ ਉੱਪਰ ਚਲ ਗਏ, ਬਾਬਾ ਕੁਲਵੰਤ ਸਿੰਘ ਸਾਹਿਬ ਜੀ ਉੱਪਰ ਬੈਠੇ ਆਪਾਂ ਉਹਨਾਂ ਕੋਲ। ਤੇ ਬਾਬਾ ਜੀ ਸੰਗਤਾਂ ਨੇ ਨਾ ਉੱਥੇ ਪੁੱਛਿਆ ਬਾਬਾ ਜੀ ਕਿ ਕੋਈ ਬਚਨ ਸੁਣਾਓ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਦਾ। ਤੇ ਉਹ ਕਹਿੰਦੇ ਕਲਗੀਧਰ ਤੇ ਤੁਹਾਡੇ ਅੰਦਰ ਵੀ ਆ, ਤੁਸੀਂ ਬਚਨ ਕਰੋ ਕਲਗੀਧਰ ਨਾਲ, ਕਲਗੀਧਰ ਸਿੰਘ ਸਾਹਿਬ ਨਾਲ ਤੁਸੀਂ ਆਪ ਬਚਨ ਕਰੋ। ਕਹਿੰਦੇ ਤੁਸੀਂ ਸਾਨੂੰ ਕੋਈ ਬਚਨ ਸੁਣਾਓ। ਕਹਿੰਦੇ ਜਿਹੜੇ ਬਾਬਾ ਹਜ਼ੂਰਾ ਸਿੰਘ ਸਾਹਿਬ ਜੀ ਸੀ ਨਾ ਬਾਬਾ ਜੀ, ਕਹਿੰਦੇ ਉਹਦੇ ਵੱਡੀ ਖੇਡ ਸੀ ਮਹਾਰਾਜ, ਉਹਦੇ ਪਰ ਗੁਰੂ ਸਾਹਿਬ ਦੇ ਬੜੇ ਪ੍ਰੇਮ ਸੀ ਮਹਾਰਾਜ ਉਹਨਾਂ ਦੇ ਨਾਲ ਜੀ। ਕਹਿੰਦੇ ਮਹਾਰਾਜ ਕੋਈ ਬਚਨ ਸੁਣਾਓ ਬਾਬਾ ਹਜ਼ੂਰਾ ਸਿੰਘ ਸਾਹਿਬ ਜੀ ਦਾ। ਕਹਿੰਦੇ ਜਿਹੜੇ ਬਾਬਾ ਹਜ਼ੂਰਾ ਸਿੰਘ ਸਾਹਿਬ ਸੀ, ਜਦੋਂ ਵੀ ਉਹਨਾਂ ਨੇ ਸੇਵਾ ਦੇ ਅੰਦਰ ਜਾਣਾ, ਜਦੋਂ ਵੀ ਉਹਨਾਂ ਨੇ ਬਾਹਰ ਆਉਣਾ, ਕਹਿੰਦੇ ਗੁਰੂ ਕਲਗੀਧਰ ਮਹਾਰਾਜ ਆਪ ਫਤਿਹ ਬੁਲਾ ਕੇ ਉਹਨਾਂ ਨੂੰ ਬਾਹਰ ਘੱਲਦੇ ਹੁੰਦੇ ਸੀ। ਇੰਨਾ ਪ੍ਰੇਮ ਕਰਨਾ ਮਹਾਰਾਜ ਸਾਹਿਬ ਨਾਲ। ਤੇ ਕਹਿੰਦੇ ਇੱਕ ਵਾਰੀ ਸੰਗਤਾਂ ਨੇ ਚਾਅ ਕੀਤਾ ਕਿ ਮਹਾਰਾਜ ਅਸੀਂ ਵੀ ਮਹਾਰਾਜ ਦੀ ਆਵਾਜ਼ ਸੁਣਨੀ ਆ ਜੀ। ਸੰਗਤਾਂ ਦੇ ਮਨ 'ਚ ਪ੍ਰੇਮ ਹੋ ਗਿਆ ਨਾ, ਕਿਉਂਕਿ ਸੰਗਤਾਂ hazursahib ਬਹੁਤ ਪ੍ਰੇਮ ਕਰਦੀਆਂ ਮਹਾਰਾਜ ਨਾਲ ਜੀ। ਤੇ ਉੱਥੇ ਫਿਰ ਸੰਗਤਾਂ ਨੇ ਚਾਅ ਕੀਤਾ ਮਨ 'ਚ ਜੀ, ਕਹਿੰਦੇ ਕਿ ਮਹਾਰਾਜ ਤੁਸੀਂ ਕਿਰਪਾ ਕਰੋ ਕਿ ਅਸੀਂ ਵੀ ਮਹਾਰਾਜ ਸਾਹਿਬ ਦੀ ਆਵਾਜ਼ ਸੁਣਨੀ ਆ ਜੀ। ਕਿ ਮਹਾਰਾਜ ਸਾਹਿਬ ਹਨਾ ਆਪਾਂ ਰੋਜ਼ ਦਰਸ਼ਨ ਕਰਦੇ ਹਾਂ, ਸਾਨੂੰ ਪਤਾ ਮਹਾਰਾਜ ਦੇ ਪ੍ਰਤੱਖ ਨੇ ਮਹਾਰਾਜ ਸਾਹਿਬ ਜੀ ਹਨਾ, ਤੇ ਤੁਸੀਂ ਸਾਨੂੰ ਬਚਨ ਸੁਣਾਓ ਜੀ। ਉਹ ਅਰਦਾਸ ਕਹਿੰਦੇ ਫਿਰ ਉਹਨਾਂ ਨੇ ਜਦੋਂ ਕੀਤੀ ਨਾ, ਤੇ ਸੰਗਤਾਂ ਨੇ ਜਦੋਂ ਕੀਤਾ, ਪਰ ਸੰਗਤ ਨਹੀਂ ਮੰਨਦੇ ਫਿਰ ਬਾਬਾ ਜੀ। ਤੇ ਉਹਨਾਂ ਨੇ ਫਿਰ ਜਦੋਂ ਗੇਟ 'ਤੇ ਖਲੋ ਕੇ ਜਦੋਂ ਮਹਾਰਾਜ ਸਾਹਿਬ ਨੂੰ ਪੂਰੀ ਗੱਜ ਕੇ ਜਦੋਂ ਫਤਿਹ ਬੁਲਾਈ ਮਹਾਰਾਜ ਸਾਹਿਬ ਨੂੰ ਹਨਾ, ਤੇ ਉਹ ਫਿਰ ਮਹਾਰਾਜ ਅੱਗੋਂ ਉਹਦਾ ਜਵਾਬ ਦਿੱਤਾ ਫਤਿਹ ਦਾ ਪੂਰਾ ਗੱਜ ਕੇ ਪੂਰਾ ਅੰਦਰੋਂ। ਤੇ ਸੰਗਤਾਂ ਜਿਹੜੀਆਂ ਇਹ ਲੱਗੀਆਂ ਸੀ ਪੂਰੀਆਂ ਕਿ ਮਹਾਰਾਜ ਸਾਹਿਬ, ਮਹਾਰਾਜ ਤੇ ਸਾਰੀ ਸੰਗਤਾਂ ਦੇ ਸੀਸ ਝੁਕ ਗਏ ਥੱਲੇ, ਨੀਵੇਂ ਹੋ ਗਏ ਪੂਰੇ।
ਗੱਜ ਕੇ ਜੈਕਾਰਾ ਗਿਆ ਫਿਰ ਪਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।